ਸੀ, ਅੱਛਾ।
ਹਾਂ, ਹੁਣ ਚਲਾ।
ਜਿਹੜੀ ਪੜ੍ਹਾਈ ਸੀ, ਉਹ ਗੁਰਦੁਆਰਿਆਂ ਜਾਂ ਡੇਰਿਆਂ 'ਚ ਹੁੰਦੀ। ਜਿਹੜਾ ਮਹਾਰਾਜ ਦਾ ਪਾਠੀ ਹੋ ਜਾਂਦਾ, ਉਹਨੂੰ ਨੌਕਰੀ ਮਿਲ ਜਾਂਦੀ ਬਹੁਤ ਡਬਲ। ਕਿਉਂ ਸਕੂਲ ਹੈ ਨਹੀਂ ਸੀ। ਇੱਕ ਜ਼ਿਮੀਂਦਾਰ ਸੀ ਬਹੁਤ ਚੰਗਾ, ਉਹਨੇ ਇੱਕ ਲੜਕੀ ਪੜ੍ਹਾਈ ਕਿਸੇ ਸਾਧੂ ਤੋਂ। ਬਹੁਤ ਸੱਤ ਵਾਲੀ ਲੜਕੀ ਸੀ। ਲੜਕੀ ਮਹਾਰਾਜ ਦੀ ਪਾਟਣ ਹੋ ਗਈ। ਪਾਟਣ ਹੋ ਗਈ, ਇੱਕ ਰਾਜਾ ਸੀ, ਉਹ ਰਾਜੇ ਨੇ ਨਦੀ ਤੋਂ ਪਾਰ ਮਹਿਲ ਪਵਾ ਲਿਆ ਆਪਦੇ। ਉਹ ਤੜਕੇ ਵੇਲੇ ਟਹਿਲਣ ਦਾ ਮਾਰਿਆ ਪੁਲ ਤੇ ਆ ਕੇ ਬਹਿ ਜਾਂਦਾ। ਤਾਂ ਰਾਜਾ ਹੁਣ ਪੁਲ ਤੇ ਬੈਠਾ ਹੈ, ਬਾਹਰ ਮਹਿਲ ਇਹਨਾਂ ਦੇ ਦੂਰ ਹੁੰਦੇ ਸ਼ਹਿਰ ਤੋਂ। ਤਾਂ ਕੁੜੀਆਂ ਦੇ ਨਾਲ ਲੜਕੀ ਸੌਦਾ ਲੈਣ ਜਾਂਦੀ ਆ, ਰਾਜਾ ਚਿੱਠੀ ਪੜ੍ਹਦਾ, ਉਹਨੂੰ ਪੜ੍ਹਨੀ ਨਹੀਂ ਆਉਂਦੀ। ਅੱਛਾ। ਤਾਂ ਕੁੜੀ ਨੇ ਕਿਹਾ ਵੀ ਜਿਹੜਾ ਕੰਮ ਆਪ ਨੂੰ ਨਾ ਕਰਨਾ ਆਉਂਦਾ ਹੋਵੇ, ਕਿਸੇ ਤੋਂ ਹੋਰ ਤੋਂ ਕਰਾ ਲੈ। ਜਦੋਂ ਬੁੜੀਆਂ ਕੁਛ ਦੂਰ ਗਈਆਂ ਤਾਂ ਰਾਜੇ ਦੇ ਮਨ ਦੇ ਉੱਤੇ ਸੱਟ ਵੱਜ ਗਈ ਵੀ ਤਾਂ ਮੈਨੂੰ ਮੂਰਖ ਕਹੇਗੀ। ਮਗਰ ਸਿਪਾਹੀ ਤੋਰ ਤੇ, ਕਹਿੰਦਾ ਵੀ ਜਾਓ ਬੁੜੀਆਂ ਨੂੰ ਮੋੜ ਕੇ ਲਿਆਓ। ਕਹਿੰਦੇ, ਮਾਤਾ ਜੀ, ਤੁਹਾਨੂੰ ਸ਼ਹਿਰ ਦਾ ਬਾਦਸ਼ਾਹ ਬੁਲਾਉਂਦਾ ਹੈ। ਮੁੜ ਆਈਆਂ। ਕਹਿੰਦਾ, ਭਾਈ ਤੂੰ ਕਿਹਦੀ ਕੁੜੀ ਹੈ? ਕਹਿੰਦੀ, ਜੀ ਮੈਂ ਫਲਾਣੇ ਦੀ ਕੁੜੀ ਹਾਂ, ਜ਼ਿਮੀਂਦਾਰ ਦੀ। ਨਾਂ ਥੇਹ ਸਾਰਾ ਪੁੱਛ ਲਿਆ। ਕਹਿੰਦਾ, ਜਾਓ। ਤੜਕੇ ਨੂੰ ਉਹ ਜ਼ਿਮੀਂਦਾਰ ਦੇ ਘਰੇ ਸਿਪਾਹੀ ਤੋਰ ਤੇ, ਚੋਪਦਾਰ ਚਲੇ ਗਏ। ਚੱਲ ਵੀ ਜ਼ਿਮੀਂਦਾਰਾ, ਤੈਨੂੰ ਬਾਦਸ਼ਾਹ ਬੁਲਾਉਂਦਾ। ਕਹਿੰਦਾ, ਯਾਰ ਮੈਂ ਤਾਂ ਕੋਈ ਮਾੜਾ ਨਹੀਂ ਕਰਿਆ, ਕਿਸੇ ਦਾ ਬੁਰਾ ਨਹੀਂ ਕਰਿਆ। ਤਾਂ ਲੋਕ ਇਕੱਠੇ ਹੋ ਗਏ ਵੀ ਕੀ ਗੱਲ ਹੈ, ਬਾਦਸ਼ਾਹ ਕਾਸ ਤੋਂ ਬੁਲਾਉਂਦਾ ਹੈ? ਜਿਵੇਂ ਆਪਾਂ ਹੁਣ ਚਲੇ ਜਾਂਦੇ ਹਾਂ ਭਲੇ ਪੁਰਸ਼ ਦੇ ਨਾਲ, ਤਾਂ ਬੰਦੇ ਰਾਜੇ ਕੋਲੇ ਚਲੇ ਗਏ। ਬਾਦਸ਼ਾਹ, ਕੀ ਕਹਾਣੀ ਹੈ? ਕਹਿੰਦਾ ਵੀ ਜਿਹੜੀ ਤੇਰੀ ਲੜਕੀ ਹੈ, ਉਹਦਾ ਰਿਸ਼ਤਾ ਦੇ ਦੇ ਮੈਨੂੰ। ਉਹ ਕਹਿੰਦੇ, ਬੜਾ ਕੰਮ ਹੋਇਆ। ਕਹਿੰਦਾ, ਜੀ ਰਾਏ ਕਰ ਲਾਂਗੇ ਘਰੇ। ਕਹਿੰਦਾ, ਚੰਗਾ ਰਾਏ ਕਰ ਲੈ, ਜੇ ਨਹੀਂ ਰਿਸ਼ਤਾ ਦੇਵੇਂਗਾ, ਸਣ ਬੱਚੇ ਘਾਣੀ ਪੀੜ ਦੂੰ। ਜਦੋਂ ਘਰੇ ਜਾ ਕੇ ਦੱਸਿਆ ਤਾਂ ਬੁੜੀਆਂ ਨੂੰ ਹੁੰਦਾ ਵੀ ਮੇਰਾ ਜਮਾਈ ਸੋਹਣਾ ਹੋਵੇ। ਉਹ ਕਹਿਣ ਲੱਗੀ ਉਹਦੇ ਘਰ ਵਾਲੀ ਵੀ ਆਪਾਂ ਨੂੰ ਜਦੋਂ ਰਾਜਾ ਮਿਲਦਾ, ਇਦੂੰ ਚੰਗੀ ਗੱਲ ਕੀ ਹੈ, ਆਪਣੀ ਲਾਇਕਮੰਦ ਲੜਕੀ ਆ, ਤੂੰ ਰਿਸ਼ਤਾ ਦੇ ਦੇ। ਰਿਸ਼ਤਾ ਦੇਤਾ ਰਾਜੇ ਨੂੰ। ਜਦੋਂ ਰਾਜੇ ਨੇ ਰੁਪਈਆ ਫੜਾਤਾ ਰਾਜੇ ਨੂੰ, ਰਿਸ਼ਤਾ ਹੋ ਗਿਆ। ਮਨ ਦੇ ਵਿੱਚ ਖੋਰ ਚਿਤਾਰਿਆ ਤਾਂ ਮਹਿਲ ਪਾਉਣੇ ਸ਼ੁਰੂ ਕਰਤੇ, ਇੱਕ ਜੇਲ੍ਹ ਬਣਾਉਣੀ ਸ਼ੁਰੂ ਕਰਤੀ। ਉਹਦੇ ਵਿੱਚ ਮਹਿਲ ਬਣਾਤੇ, ਸਾਰਾ ਕੁਝ ਤਿਆਰ ਕਰਤਾ, ਖੂਹੀ ਲਵਾਤੀ, ਕੁੱਲ ਚੀਜ਼ ਉੱਥੇ, ਚੱਕੀ, ਚੌਂਤਰਾ, ਚਰਖਾ, ਕੁੱਲ ਚੀਜ਼ ਉਹਦੇ ਵਿੱਚ ਰੱਖਤੀ। ਦਾਣਾ, ਫੱਕਾ, ਭਾਂਡਾ, ਟੀਂਡਾ, ਜਾਣੀ ਜੋ ਵੀ ਆਪਾਂ ਨੂੰ ਚੀਜ਼ ਦੀ ਲੋੜ ਹੈ, ਕੁੱਲ ਚੀਜ਼ ਉਹਦੇ ਵਿੱਚ ਰੱਖਤੀ। ਇੱਕ ਉਹਦੇ ਮੋਰੀ ਰਖਾਤੀ ਪਾਸੇ ਤੇ। ਜਿਸ ਵਕਤ ਉਹ ਤਿਆਰ ਹੋ ਗਈ ਜਮਾਂ, ਤਾਂ ਸੁਨੇਹਾ ਦੇਤਾ, ਚਿੱਠੀ ਤੋਰਤੀ ਵੀ ਰਾਜਾ ਫਲਾਣੇ ਦਿਨ ਨੂੰ ਵਿਆਹੁਣ ਆਊਗਾ। ਜਿਸ ਵਕਤ ਕੁੜੀ ਨੂੰ ਰਾਜਾ ਵਿਆਹ ਕੇ ਲੈ ਗਿਆ, ਡੋਲਾ ਉਹ ਜੇਲ੍ਹ ਦੇ ਬਾਹਰ ਕੇ ਵਗ ਗਿਆ, ਤਾਂ ਕਹਿੰਦਾ, ਤੂੰ ਮੈਨੂੰ ਉਹਦੇ ਮੂਰਖ ਪਰਖਦੀ ਤੀ ਵੀ ਜਿਹੜਾ ਕੰਮ ਕਰਨਾ ਨਾ ਹੋਵੇ ਕਿਸੇ ਤੋਂ ਹੋਰ ਤੋਂ ਕਰਾ ਲੈ, ਆਹ ਜੇਲ੍ਹ ਤੇਰੇ ਵਾਸਤੇ ਤਿਆਰ ਹੋਈ ਆ, ਤੇਰੀ ਮੈਨੂੰ ਲੋੜ ਨਹੀਂ, ਅੰਦਰ ਚਲੀ ਜਾ ਜੇਲ੍ਹ 'ਚ। ਤਾਂ ਕੁੜੀ ਨੂੰ ਅੰਦਰ ਵਾੜ ਕੇ ਜੇਲ੍ਹ ਨੂੰ ਜਿੰਦਾ ਲਾਤਾ। ਅੱਛਾ। ਜਦੋਂ ਜਿੰਦਾ ਲਾਤਾ, ਵੜ ਗਈ ਵਿਚਾਰੀ ਜੇਲ੍ਹ 'ਚ, ਬੈਠੀ ਰਿਹਾ ਕਰੇ।
ਇੱਕ ਚੋਪਦਾਰ ਜਾਇਆ ਕਰੇ ਤੜਕੇ, ਉਹਨੂੰ ਕਿਹਾ ਕਰੇ ਵੀ ਜਾ ਪੁੱਛ ਕੇ ਆ ਰਾਣੀ ਨੂੰ ਵੀ ਰਾਣੀ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ? ਤਾਂ ਕੁੜੀ ਨੇ ਮਹੀਨਾ 20 ਦਿਨ ਕੱਟਿਆ, ਉਹਨੇ ਕਿਹਾ ਵੀ ਮਨਾ, ਜੇ ਆਪਾਂ ਕੁਛ ਕਰਿਆ ਨਾ ਤਾਂ ਹੋਣਾ ਹੀ ਨਹੀਂ ਕੁਛ। ਜਾ ਕੇ ਚੋਪਦਾਰ ਨੇ ਪੁੱਛਿਆ, ਬੀਬੀ, ਤੈਨੂੰ ਕੁਛ ਚਾਹੀਦਾ, ਤੈਨੂੰ ਕਾਸੇ ਦੀ ਲੋੜ ਹੈ? ਕਹਿੰਦੀ, ਹਾਂ ਜੀ, ਲੋੜ ਹੈ। ਕਹਿੰਦੀ, ਇੱਕ ਛੋਟੇ ਜਿਹੇ ਬਹੇ ਵਾਲੀ, ਐਡੇ ਕੁ ਬਹੇ ਵਾਲੀ ਮੈਨੂੰ ਕਹੀ ਚਾਹੀਦੀ ਹੈ। ਚੋਪਦਾਰ ਕਹਿੰਦਾ, ਬਾਦਸ਼ਾਹ, ਰਾਣੀ ਨੇ ਕਹੀ ਮੰਗਾਈ ਹੈ। ਕਹਿੰਦਾ, ਫਟਾਫਟ ਪਹੁੰਚਾ ਦਿਓ। ਦੂਜੇ ਦਿਨ ਪੁੱਛਿਆ, ਬੀਬੀ, ਕਿਸੇ ਚੀਜ਼ ਦੀ ਰਾਣੀ ਸਾਹਿਬ ਲੋੜ ਹੈ? ਕਹਿੰਦੀ, ਹਾਂ। ਕਹਿੰਦੀ, ਜਿੱਡਾ ਕੁ ਬਾਹਾਂ ਕਹੀ ਚ ਆ, ਓਡੇ ਕੁ ਬਹੇ ਵਾਲਾ ਗੰਧਾਲਾ ਚਾਹੀਦਾ ਹੈ। ਤੀਜੇ ਦਿਨ ਫੇਰ ਜਾ ਕੇ ਪੁੱਛਿਆ, ਗੰਧਾਲਾ ਵੀ ਦੇ ਆਏ। ਕਹਿੰਦਾ, ਰਾਣੀ ਸਾਹਿਬ, ਕਿਸੇ ਚੀਜ਼ ਦੀ ਲੋੜ ਹੈ? ਕਹਿੰਦੀ, ਜੀ ਹਾਂ, ਲੋੜ ਹੈ। ਕਹਿੰਦੀ, ਖੁਰਪਾ ਚਾਹੀਦਾ ਹੈ। ਬਾਦਸ਼ਾਹ ਰਾਣੀ ਨੇ ਖੁਰਪਾ ਮੰਗਾਇਆ, ਕਹਿੰਦਾ, ਫਟਾਫਟ ਪਹੁੰਚਦਾ ਕਰੋ, ਕਿਸੇ ਚੀਜ਼ ਕੰਨੀ ਔਖੀ ਨਾ ਹੋਣ ਦਿਓ। ਤਾਂ ਹੁਣ ਕੁੜੀ ਨੇ ਮਨ 'ਚ ਕੀ ਸੋਚਿਆ, ਵਿਹੜੇ ਦੇ ਵਿਚਾਲੋਂ ਟੋਆ ਦੇ ਲਿਆ, ਸੁਰੰਗ ਲਾ ਲਈ। ਲਵੇ ਬੰਨਾ ਸੀਗਾ ਉਜਾੜ, ਕੋਈ ਘਰ ਨਹੀਂ ਸੀ। ਤਾਂ ਕੁੜੀ ਨੇ ਨਿਉਂ ਦੇ ਥੱਲੇ ਦੀ ਡੂੰਘੀ ਸੁਰੰਗ ਪੱਟੀ ਜਾਇਆ ਕਰੇ ਵਿਚਾਰੀ, ਪੱਟ ਪੱਟ ਬਾਹਰ ਕੱਢ ਲਈ ਢੱਕੀ 'ਚ। ਉੱਤੇ ਡੱਕਾ ਡੌਲਾ ਦੇਤਾ। ਉੱਥੋਂ ਦੀ ਬਾਹਰ ਨਿਕਲ ਜਾ ਕਰੇ, ਸੈਰ ਕਰਿਆ ਕਰੇ। ਇੱਕ ਦਿਨ ਉੱਥੇ ਗੋਹੇ ਚੁਗਦੀ ਜੋਗਣ ਮਿਲ ਗਈ। ਕਹਿਣ ਲੱਗੀ, ਭਾਈ, ਤੂੰ ਰਾਜੇ ਦੀ ਰਾਣੀ ਜਾਪਦੀ ਏਂ, ਗੱਲ ਕੀ ਹੋ ਗਈ? ਉਹਨੂੰ ਕਹਿਣ ਲੱਗੀ, ਮਾਤਾ, ਮੇਰਾ ਦੁੱਖ ਨਾ ਪੁੱਛ। ਮੈਥੋਂ ਆਹ ਲਫ਼ਜ਼ ਕਹੀ ਗਈ ਚਿੱਠੀ ਪੜ੍ਹਦੇ ਨੂੰ, ਮੈਨੂੰ ਤਾਂ ਇੱਥੇ ਕੈਦ ਕਰਿਆ ਹੋਇਆ ਕੱਲੀ ਨੂੰ। ਕੋਈ ਹੀਲਾ ਜੇ ਮੇਰਾ ਬਣਦਾ ਕਰ ਦੇ। ਉਹ ਕਹਿੰਦੀ, ਮੇਰੇ ਘਰ ਵਾਲਾ ਗਾਉਣ ਜਾਣਦਾ ਹੈ, ਮੁੰਡਿਆਂ ਨੂੰ ਗਾਉਣ ਸਿਖਾਉਂਦਾ ਹੈ, ਮੈਂ ਉਹਨੂੰ ਮੁੰਡੇ ਦੇ ਨਾਂ ਤੇ ਪੁੱਛੂੰ। ਜਾ ਕੇ ਜੋਗੀ ਕੋਲੇ ਚਲੀ ਗਈ ਜੋਗਣ। ਕਹਿੰਦੀ, ਇੱਕ ਪੁੰਨ ਖੱਟ ਲੈ। ਕਹਿੰਦਾ, ਕੀ? ਕਹਿੰਦੀ, ਬਹੁਤ ਗਰੀਬ ਘਰ ਦਾ ਮੁੰਡਾ ਹੈ, ਉਹਦੀ ਰੋਜੀ ਬਣ ਜੇ, ਜੇ ਤੂੰ ਉਹਨੂੰ ਗਾਉਣ ਸਿਖਾ ਦੇ। ਕਹਿੰਦਾ, ਕੋਈ ਨਹੀਂ, ਫਿਰ ਜਦੋਂ ਇਹਨਾਂ ਨੂੰ ਸਿਖਾਉਂਦੇ, ਆਪਾਂ ਉਹਨੂੰ ਸਿਖਾ ਦਿਆਂਗੇ। ਤਾਂ ਅਗਲੇ ਦਿਨ ਮਾਵਾਂ ਧੀਆਂ ਬਣ ਗਈਆਂ। ਉਹਨੇ ਧਰਮ ਦੀ ਮਾਂ ਬਣਾ ਲਈ, ਉਹ ਧਰਮ ਦੀ ਧੀ ਬਣ ਗਈ। ਇਕੱਠੀਆਂ ਹੋਈਆਂ ਤਾਂ ਉਹਨੂੰ ਕਹਿਣ ਲੱਗੀਆਂ, ਐਂ ਕਰ, ਚਾਰ ਬਸਤਰ ਮਰਦਾਂ ਵਾਲੇ ਲਿਆ, ਗਾਉਣ ਤੈਨੂੰ ਤੇਰਾ ਬਾਬਾ ਸਿਖਾਊਗਾ। ਤਾਂ ਉੱਥੇ ਬੈਠ ਗਈ ਕੱਪੜੇ ਪਾ ਕੇ ਪਿੰਡੋਂ ਬੁੜ੍ਹੀਆਂ। ਚੋਪਦਾਰ ਨੇ ਪੁੱਛਿਆ, ਕਹਾ, ਰਾਣੀ, ਕੋਈ ਚਾਹੀਦਾ? ਕਹਿੰਦੀ, ਇੱਕ ਥੈਲੀ ਰੁਪਈਆਂ ਦੀ। ਚੋਪਦਾਰ ਥੈਲੀ ਰੁਪਈਆਂ ਦੀ ਫੜਾ ਗਿਆ, ਰੁਪਈਏ ਲਏ, ਰਾਹ 'ਚ ਖੜ੍ਹ ਗਈ। ਬੁੜ੍ਹੀਆਂ ਆਈਆਂ, ਉਹਨਾਂ ਦੇ ਨਾਲ ਰਲ ਗਈ। ਤੂੰ ਭਾਈ? ਮੈਂ ਮੇਰੇ ਭਾਈਆਂ ਨੂੰ ਲੀੜੇ ਲੈਣ ਜਾਂਦੀ ਹਾਂ। ਸ਼ਹਿਰ ਦੇ ਵਿੱਚ ਚਲੀ ਗਈ, ਚਾਰ ਚਾਦਰੇ, ਚਾਰ ਕੁੜਤੇ, ਚਾਰ ਪੱਗਾਂ, ਚਾਰ ਕੱਛੇ, ਚਾਰ ਜੁੱਤੀਆਂ, ਚਾਰ ਚਾਰ ਲੈ ਕੇ ਆ ਗਈ, ਸਮਿਆ ਲਈ, ਬਸਤਰ ਤਿਆਰ ਕਰ ਲਏ, ਪਾ ਕੇ ਬਸਤਰ ਜੋਗੀ ਕੋਲੇ ਚਲੀ ਗਈ ਮੁੰਡਾ ਬਣ ਕੇ। ਤਾਂ ਹੁਣ ਜੋਗੀ ਗਾਉਣ ਸਿਖਾਈ ਜਾਂਦਾ ਹੈ। ਸਾਲ ਭਰ ਦੇ ਵਿੱਚ ਜੋਗੀ ਨੇ ਭਰਪੂਰ ਕਰਤੀ ਗਾਉਣ 'ਚ, ਕੋਈ ਪਤਾ ਨਹੀਂ ਵੀ ਇਹ ਕੁੜੀ ਹੈ। ਜਦੋਂ ਭਰਪੂਰ ਹੋ ਗਈ, ਕਹਿੰਦਾ, ਬੇਟਾ। ਕਹਿੰਦਾ, ਹਾਂ ਗੁਰੂ ਜੀ। ਕਹਿੰਦਾ, ਹੁਣ ਬੱਚਾ ਤੂੰ ਕਾਬਲ ਹੋ ਗਿਆ ਗਾਉਣ ਦੇ, ਤੇ ਮੰਗ ਤੇ ਖਾ, ਆਪਦੀ ਰੋਜੀ ਕਮਾਇਆ ਕਰ। ਉਹ ਕਹਿੰਦਾ, ਗੁਰੂ ਜੀ, ਕਾਬਲ ਤਾਂ ਮੈਂ ਹੋ ਗਿਆ, ਹਜੇ ਕੁਛ ਗੱਲ ਰਹਿੰਦੀ ਹੈ, ਮੈਨੂੰ ਕਰ ਲੈਣ ਦਿਓ। ਕਹਿੰਦਾ ਕਰ ਲੈ। ਸ਼ੱਕਰ ਲਿਆਂਦੀ, ਕੱਪੜੇ ਲਿਆਂਦੇ, ਜੋਗੀ ਨੂੰ ਦਿੱਤੇ, ਗੁਰੂ ਬਣਾ ਲਿਆ, ਉਹਦਾ ਪਿਓ ਬਣਾ ਲਿਆ। ਸ਼ੱਕਰ ਵੰਡੀ, ਅੱਗੇ ਸ਼ੱਕਰ ਵੰਡਦੇ ਜਦੋਂ ਗੁਰੂ ਬਣਾਉਂਦੇ। ਜਦੋਂ ਪਿਓ ਬਣਾ ਲਿਆ, ਉਹ ਕਹਿਣ ਲੱਗਾ, ਗੁਰੂ ਜੀ, ਇੱਕ ਮੇਰੀ ਹੱਥ ਬੰਨ੍ਹ ਕੇ ਅਰਜ਼ ਹੈ। ਕਹਿੰਦਾ ਦੱਸ ਭਾਈ। ਕਹਿੰਦਾ ਤੁਹਾਡਾ ਕੋਈ ਪਰਨ ਹੁੰਦਾ ਹੈ? ਕਹਿੰਦਾ ਸਾਡਾ ਪਰਨ ਬੱਚਾ ਇੱਕ ਹੁੰਦਾ ਹੈ। ਕਹਿੰਦਾ ਕੀ? ਕਹਿੰਦਾ ਅਸੀਂ ਸਾਲ ਭਰ ਚੇਲੇ ਨੂੰ ਨਾਲ ਰੱਖਦੇ ਹੁੰਦੇ ਹਾਂ, ਜੇ ਕੋਈ ਗਲਤੀ ਫਲਤੀ ਹੋਵੇ ਤਾਂ ਅਸੀਂ ਉਹ ਕੱਢ ਦਿੰਦੇ ਹਾਂ। ਕਹਿੰਦਾ ਫਿਰ ਮੈਂ ਤਾਂ ਸਾਲ ਭਰ ਤੁਹਾਡੇ ਨਾਲ ਹੀ ਗਾਊਂ। ਤਾਂ ਹੁਣ ਤੜਕੇ ਆ ਜਾ ਕਰੇ, ਜੋਗੀ ਦੇ ਨਾਲ ਗਾਉਣ ਜਾਇਆ ਕਰੇ, ਬੜਾ ਧਨ ਲਿਆਇਆ ਕਰਨ ਆਥਣ ਨੂੰ, ਬੜਾ ਹੀ ਧਨ ਲਿਆਇਆ ਕਰਨ। ਗਾਉਂਦੀ ਨੂੰ 6 ਮਹੀਨੇ ਹੋ ਗਏ ਜੋਗੀ ਨਾਲ। ਇੱਕ ਦਿਨ ਕਹਿਣ ਲੱਗੀ, ਕਹਿੰਦੀ ਗੁਰੂ ਜੀ, ਅੱਜ ਆਪਾਂ ਰਾਜੇ ਦੇ ਮੰਦਰਾਂ ਮੂਹਰ ਦੀ ਚੱਲਣਾ ਹੈ। ਉਹ ਕਹਿਣ ਲੱਗਾ, ਬੇਟਾ, ਇਹਨਾਂ ਦਾ ਸੁਭਾਅ ਨਹੀਂ ਠੀਕ ਹੁੰਦਾ, ਇਹ ਮੂਰਖ ਜਿਹਾ ਰਾਜਾ ਹੈ। ਕਹੇ ਆਪਾਂ ਤਾਂ ਚੱਲਣਾ ਹੀ ਉੱਥੋਂ ਦੀ ਹੈ। ਜਦੋਂ ਮੂਹਰ ਦੀ ਜਾਣ ਲੱਗੇ ਤਾਂ ਪਹਿਰੇਦਾਰਾਂ ਨੇ ਦੱਸਤਾ ਵੀ ਜੀ ਤਾਜੀਏ ਜਾ ਰਹੇ ਨੇ। ਗਾਉਣਾ ਨੂੰ ਤਾਜੀਏ ਵੀ ਕਹਿੰਦੇ ਨੇ, ਗਮਾਂਤਰੀ ਵੀ ਕਹਿੰਦੇ ਨੇ, ਗਾਉਣ ਵਾਲੇ ਵੀ ਕਹਿੰਦੇ ਨੇ, ਕਈ ਨਾਂ ਨੇ ਇਹਨਾਂ ਦੇ, ਗੁਣੀ ਵੀ ਕਿਹਾ ਜਾਂਦਾ ਇਹਨਾਂ ਨੂੰ। ਉਹ ਕਹਿੰਦਾ ਫਿਰ ਮਾਰ ਲਓ ਹਾਕ। ਤਾਂ ਫਿਰ ਜਿਸ ਵਕਤ ਹੁਕਮ ਹੋ ਗਿਆ ਵੀ ਰਾਜੇ ਨੂੰ ਗਾਉਣ ਸੁਣਾਓ, ਗਾਉਣ ਲੱਗੀ। ਫਿਰ ਜਦੋਂ ਗਾਵੇ, ਮਾਰੇ ਲਹਿਰੇ, ਤਾਂ ਰਾਜਾ ਮੁਕਤ ਹੋ ਗਿਆ। ਕਹਿੰਦਾ ਉਹ ਜੋਗੀਆ, ਕਹਿੰਦਾ ਹਾਂ। ਕਹਿੰਦਾ ਜਿੰਨੇ ਮਰਜ਼ੀ ਰੁਪਈਆ ਲੈ ਲਾ, ਇਹ ਮੈਨੂੰ ਚੇਲਾ ਦੇ ਦੇ। ਉਹ ਕਹਿੰਦਾ ਤੂੰ ਲੈ ਲੈ ਪੈਸੇ, ਤੂੰ ਮੈਨੂੰ ਆਪਦਾ ਪੁੱਤ ਦੇ ਦੇ, ਆਪਦਾ ਪੁੱਤ ਕੋਈ ਵੇਚਦਾ ਹੁੰਦਾ ਹੈ? ਤੈਨੂੰ ਕਿਵੇਂ ਦੇ ਦਿਆਂ ਚੇਲਾ, ਮੇਰਾ ਪੁੱਤ ਹੈ ਇਹ। ਕਹਿੰਦਾ ਮੇਰੇ ਤਾਂ ਔਲਾਦ ਹੀ ਨਹੀਂ, ਤੂੰ ਚੇਲਾ ਦੇ ਦੇ। ਉਹ ਕਹਿੰਦਾ ਰੱਬ ਰੱਬ ਕਰ, ਲੱਖੀਂ ਨਾ ਕਰੋੜੀਂ ਚੇਲੇ ਨਹੀਂ ਮਿਲਿਆ ਕਰਦੇ। ਤਾਂ ਫਿਰ ਰਾਜੇ ਨੇ ਇਨਾਮ ਖਰਾਮ ਦਿੱਤਾ, ਮੰਗ ਕੇ ਘਰ ਨੂੰ ਚਲੇ ਗਏ, ਆਪਦੇ ਮਹਿਲਾਂ 'ਚ ਚਲੀ ਗਈ, ਜੋਗੀ ਆਪਦੇ ਘਰੇ ਚਲਿਆ ਗਿਆ। ਜਾ ਕੇ ਦੂਜੇ ਦਿਨ ਕਹਿੰਦੀ, ਗੁਰੂ ਜੀ, ਇੱਕ ਮੇਰੀ ਗੱਲ ਸੁਣੋ। ਕਹਿੰਦਾ ਸੁਣਾ। ਕਹਿੰਦੀ ਹੁਣ ਮੈਂ ਤਾਂ ਮੰਗੂ ਤੇ ਖਾਊਂ, ਮੈਂ ਜਾਣਾ ਮੇਰਾ ਕੰਮ ਜਾਣੇ, ਇੱਕ ਤਾਂ ਵੱਡੀ ਗਧੀ ਖੋਲ੍ਹ ਲਾ, ਇੱਕ ਗੂਣ ਧਰ ਲਾ ਵੱਡੀ। ਜਦੋਂ ਤੈਨੂੰ ਉਹ ਕਹੂਗਾ ਵੀ ਤੂੰ ਮੈਨੂੰ ਆਪਦਾ ਚੇਲਾ ਦੇ ਦੇ, ਤੂੰ ਕਹਿ ਦੀਂ ਵੀ ਤੂੰ ਮੇਰੇ ਚੇਲੇ ਨਾਲ ਗੱਲ ਕਰ ਲੈ। ਜਦੋਂ ਮੈਂ ਗੱਲ ਕਰ ਲਈ, ਉਦੋਂ ਬਾਅਦ ਤੂੰ ਕਹਿ ਦੀਂ ਵੀ ਆਹ ਗੂਣ ਰੁਪਈਆਂ ਦੀ ਭਰ ਦੇ ਮੇਰੀ, ਤੂੰ ਪੈਸਾ ਕਮਾ ਲੈ, ਮੈਂ ਆਪਦਾ ਜਿਵੇਂ ਬਣੂ ਦੇਖੀ ਜਾਊ। ਕਹਿਣ ਲੱਗਾ ਜੇ ਬੱਚਾ ਤੂੰ ਕਹਿਣਾ ਆਪਾਂ ਕਰ ਲੈਂਦੇ ਹਾਂ। ਤਾਂ ਗਧੀ ਖੋਲ੍ਹ ਲਈ, ਨਾਲ ਗੂਣ ਧਰ ਲਈ, ਚਲੇ ਗਏ। ਫਿਰ ਮਾਰੀ ਹਾਕ, ਓ ਤਾਜੀਓ ਖਾੜਾ ਲਾਓ। ਕਹਿੰਦੇ ਲਾਉਂਦੇ ਆ ਜੀ। ਲਾਇਆ ਖਾੜਾ, ਉਦੋਂ ਵੀ ਵਧੀਆ ਮੁਕਤ ਹੋ ਗਿਆ ਰਾਜਾ। ਕਹਿੰਦਾ ਜੋਗੀਆ ਵੇਚ ਦੇ ਯਾਰ ਚੇਲਾ ਮੈਨੂੰ। ਕਹਿੰਦਾ ਫਿਰ ਲੈ ਲੈ, ਮੇਰੇ ਚੇਲੇ ਨਾਲ ਗੱਲ ਕਰ ਲੈ। ਕਹਿੰਦਾ ਹਾਂ ਵੀ ਤੈਂ ਮੈਨੂੰ ਲੈਣਾ ਹੈ? ਕਹਿੰਦਾ ਹਾਂ ਜੀ ਲੈਣਾ ਹੈ। ਕਹਿੰਦਾ ਮੈਂ ਗਾਉਣ ਗਾਉਣ ਦੇ ਟਾਈਮ ਤੇ ਤੇਰੇ ਇੱਥੇ ਆਇਆ ਕਰੂੰ, ਜੇ ਤੂੰ ਕਹੇਂ ਵੀ ਹਰ ਵਕਤ ਇੱਥੇ ਰਹਿ, ਮੈਂ ਨਹੀਂ ਰਹਿਣਾ, ਮੇਰੇ ਨਾਲ ਟਾਈਮ ਬੰਨ੍ਹ। ਤਾਂ ਬਾਦਸ਼ਾਹ ਟਾਈਮ ਬੰਨ੍ਹ ਲਿਆ। ਟਾਈਮ ਬੰਨ੍ਹ ਲਿਆ, ਜੋਗੀ ਨੂੰ ਕਹਿੰਦਾ ਵੀ ਬੋਲ। ਕਹਿੰਦਾ ਗਧੀ ਖੜ੍ਹੀ ਹੈ, ਆਹ ਪਈ ਆ ਗੂਣ, ਮੇਰੀ ਗੂਣ ਡੱਕ ਦੇ ਰੁਪਈਆਂ ਦੀ। ਭਰਾ ਕੇ ਗਧੀ ਦੀ ਗੂਣ ਜੋਗੀ ਆਪਦੇ ਘਰੇ ਜਾ ਵੜਿਆ, ਉਹ ਆਪਦੇ ਮੰਦਰਾਂ 'ਚ ਜਾ ਵੜੀ। ਦੂਜੇ ਦਿਨ ਟਾਈਮ ਤੇ ਆਈ, 6 ਮਹੀਨੇ ਗਾਉਂਦੀ ਰਹੀ। 6 ਮਹੀਨੇ ਨਿਕਲ ਗਏ। 6 ਮਹੀਨਿਆਂ ਤੋਂ ਬਾਅਦ ਐਸਾ ਰਾਜਾ ਤੀ ਉਹ, ਉਹਦੇ ਕੋਲੇ ਐਸੀ ਕਰਾਮਾਤ ਤੀ, ਉਹ ਪਿੱਪਲ ਨੂੰ ਤੋੜ ਲੈਂਦਾ।
ਅੱਛਾ।
ਇੰਦਰ ਦੀ ਪੁਰੀ 'ਚ ਜਾਂਦਾ ਹੁੰਦਾ, 6 ਮਹੀਨੇ ਲਾ ਕੇ ਆਉਂਦਾ ਇੰਦਰ ਦੀ ਪੁਰੀ 'ਚ।
ਜੇ ਉਹ ਕਹਿੰਦਾ ਵੀ ਮੈਂ ਤਾਂ ਹੁਣ ਚੇਲਿਆ ਜਾਊਂਗਾ ਇੰਦਰ ਦੀ ਪੁਰੀ 'ਚ, ਵੀ ਤੂੰ ਦੇਖ ਲੈ। ਉਹ ਕਹਿੰਦਾ ਵੀ ਬਾਦਸ਼ਾਹ, ਉਹਨੂੰ ਗੱਲੀਂ ਗੱਲੀਂ ਮੂਰਖ ਤਾਂ ਹੈਗੇ ਸੀ, ਫਿਰ ਉਹ ਮੂਰਖ ਕਹਿੰਦੀ ਹੈ। ਕਹਿੰਦਾ ਬਾਦਸ਼ਾਹ, ਤੂੰ ਤਾਂ ਮੂਰਖ ਹੈ। ਕਹਿੰਦਾ ਕਿਉਂ? ਉਹ ਮੈਨੂੰ ਕੋਈ ਰਾਜਾ ਇੱਥੋਂ ਹੋਰ ਲੈ ਜੂ ਖੋਹ ਕੇ ਇਹਨਾਂ ਤੋਂ, ਆ ਕੇ ਤੂੰ ਝਾਕੇਂਗਾ, ਇੰਨੇ ਰੁਪਈਏ ਦਿੱਤੇ ਨੇ। ਉਹ ਕਮਲਿਆ ਬਾਦਸ਼ਾਹ, ਮੇਰਾ ਇੱਥੇ ਕੀ ਬਣੂ? ਕਹਿੰਦਾ ਫਿਰ ਕਿਵੇਂ ਕਰੀਏ? ਕਹਿੰਦਾ ਮੈਨੂੰ ਨਾਲ ਲੈ ਕੇ ਚੱਲ। ਕਹਿੰਦਾ ਵੀ ਚੰਗਾ, ਤੂੰ ਮੇਰੇ ਨਾਲ ਹੀ ਚੱਲੀਂ। ਜਦੋਂ ਚੋਪਦਾਰ ਗਿਆ, ਉਹਨੂੰ ਕਹਿੰਦਾ ਵੀ ਗੱਲ ਸੁਣ, ਵੀ ਮੈਂ ਕਰਨਾ ਸਿਮਰਨ, ਮੈਨੂੰ 6 ਮਹੀਨੇ ਕੋਈ ਹਾਕ ਨਾ ਮਾਰਿਓ। ਕਹਿੰਦੀ ਵੀ ਚੰਗਾ। ਕਹਿੰਦੀ ਇੱਥੇ ਆਈਂ ਨਾ ਹੁਣ ਤੂੰ। ਕੱਪੜੇ ਮਰਦਾਮੇ ਲਏ, ਲੈ ਕੇ ਮਰਦਾਮੇ ਕੱਪੜੇ ਟਰੰਕ 'ਚ ਪਾ ਲਏ, ਕੁਛ ਰਾਣੀ ਵਾਲੀਆਂ ਪੁਸ਼ਾਕਾਂ ਪਾ ਲਈਆਂ, ਪਿੱਪਲ ਕੋਲੇ ਚਲੀ ਗਈ। ਤਾਂ ਹੁਣ ਰਾਜਾ ਕੱਪੜੇ ਪਾ ਕੇ ਆ ਗਿਆ। ਜਦੋਂ ਕਹਿੰਦੀ, ਬਾਦਸ਼ਾਹ, ਤੁਸੀਂ ਬੜੇ ਹੋ, ਇੱਕ ਵਰਦੀ ਨਾਲ ਕੀ ਬਣੂ ਪਰਦੇਸ 'ਚ? ਜੇ ਬੰਦਾ ਪਰਦੇਸ ਨੂੰ ਜਾਂਦਾ ਹੈ, ਕੱਪੜੇ ਦੋ ਤਾਂ ਲਾਜ਼ਮੀ ਹੋਣ। ਕੋਈ ਗੰਦਾ ਲੱਗ ਜੇ, ਕਾਲਸ ਲੱਗ ਜੇ, ਕੋਈ ਹੋਰ ਗੱਲ ਹੋ ਜੇ, ਕੱਪੜੇ ਦੇ ਕਿੱਸੀ ਲੱਗ ਜੇ, ਪਾ ਤਾਂ ਲਵਾਂਗੇ। ਆ ਮੇਰੇ ਕੋਲੇ ਦੇਖ ਕਿੰਨੇ ਸੂਟ ਨੇ। ਉਹਨੂੰ ਪੁਸ਼ਾਕਾਂ ਤਾਂ ਦਿਖਾਈਆਂ ਨਾ, ਉਹਨੂੰ ਚਾਰੇ ਸੂਟ ਦਿਖਾ ਤੇ। ਅੱਛਾ। ਬਾਦਸ਼ਾਹ ਕਹਿੰਦਾ ਗੱਲ ਤਾਂ ਠੀਕ ਹੈ। ਕਹਿੰਦਾ ਫਿਰ ਕੀ ਕੀ ਚਾਹੀਦਾ ਹੈ? ਕਹਿੰਦੇ ਸਿਰ ਦਾ ਤਾਜ ਚਾਹੀਦਾ ਵੀ ਇਹ ਬਾਦਸ਼ਾਹ ਹੈ। ਛਾਂਪਾਂ ਛੱਲੇ ਚਾਹੀਦੇ ਨੇ ਹੱਥਾਂ ਦੇ। ਬਾਕੀ ਚਾਰ ਪੁਸ਼ਾਕਾਂ ਚਾਹੀਦੀਆਂ ਨੇ, ਇੱਕ ਕਿਰਪਾਨ ਚਾਹੀਦੀ ਹੈ ਤੇਰੀ। ਬਾਦਸ਼ਾਹ ਘਰੇ ਗਿਆ, ਟਰੰਕ ਭਰ ਲਿਆ, ਛਾਂਪਾਂ, ਛੱਲੇ, ਕਿਰਪਾਨ, ਸਿਰ ਦਾ ਤਾਜ, ਕੁੱਲ ਚੀਜ਼ ਲਿਆਇਆ, ਰੁਮਾਲਾਂ, ਟਰੰਕ ਨੂੰ, ਦੋਨੇ ਪਿੱਪਲ ਤੇ ਚੜ੍ਹ ਗਏ। ਤਾਂ ਜਿਸ ਵਕਤ ਰਾਜੇ ਨੇ ਸਿਮਰਨ ਕਰਿਆ, ਪਿੱਪਲ ਜਾਵੇ ਸ਼ੀਕਰਾਂ ਪਾਉਂਦਾ। ਜਦੋਂ ਇੰਦਰ ਦੀ ਪੁਰੀ ਦੇ ਕੋਲੇ ਵਗ ਗਏ, ਕਹਿੰਦਾ ਵੀ ਹੁਣ ਐਂ ਕਰ, ਤੂੰ ਆਪਦਾ ਹੀਲਾ ਕਰ ਲੈ, ਤੂੰ ਪੁਰੀ ਤਾਂ ਜਾ ਨਹੀਂ ਸਕਦਾ। ਪੁਰੀ ਤਾਂ ਹੁਣ ਮੈਂ ਇਕੱਲਾ ਜਾਊਂ। ਕਹਿੰਦਾ ਵੀ ਚੱਲ ਕੋਈ ਨਹੀਂ, ਮੈਂ ਨਹੀਂ ਜਾ ਸਕਦਾ, ਤੂੰ ਵਗ ਜਾ। ਰਾਜਾ ਪੁਰੀ ਚਲਿਆ ਗਿਆ ਇੰਦਰ ਦੀ ਚ। ਉੱਥੇ ਬੈਠਾ ਕਰੇ। ਉਸ ਨੇ ਇੱਕ ਕਮਰਾ ਕਿਰਾਏ ਤੇ ਲੈ ਲਿਆ, ਉਹਦੇ ਵਿੱਚ ਆਪਦਾ ਸਮਾਨ ਧਰਤਾ। ਆਥਣੇ ਮੁੜਿਆ ਹੀ, ਦੇਖਿਆ ਉਹਨੇ ਵੀ ਕੀ ਇੱਥੇ ਹੈ। ਉਹ ਪਰੀਆਂ ਐ ਲੰਘੀਆਂ, ਉਹਨੇ ਦੇਖਿਆ ਵੀ ਨਾਚ ਹੁੰਦਾ, ਪਰੀਆਂ ਜਾਂਦੀਆਂ ਨੇ। ਉਹਨੇ ਪਰੀਆਂ ਵਾਲੀ ਪੁਸ਼ਾਕ ਸਮਿਆ ਲਈ। ਪਰੀਆਂ ਦੇ ਨਾਲ ਅੰਦਰ ਵਗ ਗਈ ਪੁਰੀ 'ਚ, ਉੱਥੇ ਨਾਚ ਲੱਗੀ ਕਰਨ, ਆਪਦਾ ਕਰਤ ਵਿੱਦਿਆ ਕਰਿਆ ਤਾਂ ਇੰਦਰ ਮਾਇਲ ਹੋ ਗਿਆ। ਇੰਦਰ ਕਹਿਣ ਲੱਗਿਆ, ਕਹਿੰਦਾ, ਪਰੀ, ਤੂੰ ਮੰਗ ਜੋ ਕੁਛ ਮੰਗਦੀ ਐ। ਉਹ ਕਹਿੰਦੀ, ਜੀ ਮੈਂ ਕੁਛ ਨਹੀਂ ਲੈਣਾ, ਮੇਰੇ ਕੋਲ ਬਹੁਤ ਹੈ ਰੱਬ ਦਾ ਦਿੱਤਾ, ਮੈਂ ਲੈਣਾ ਹੀ ਨਹੀਂ ਕੁਛ। ਉਹਨੇ ਕੁਛ ਨਾ ਮੰਗਿਆ। ਦੂਜੇ ਦਿਨ ਫੇਰ ਨਾਚ ਲੱਗੀ ਕਰਨ। ਫੇਰ ਇੰਦਰ ਮਾਇਲ ਹੋ ਗਿਆ, ਕਹਿੰਦਾ, ਰਾਣੀ, ਹਾਂ ਪਰੀ, ਤੂੰ ਮੰਗ ਜੋ ਕੁਛ ਮੰਗਦੀ ਐ। ਉਹ ਕਹਿੰਦੀ, ਫਿਰ ਬਚਨ ਦੇ ਦੇਂਗਾ? ਕਹਿੰਦਾ, ਹਾਂ। ਕਹਿੰਦੀ, 33 ਕਰੋੜ ਦੇਵਤਾ ਬੈਠਾ, ਮੈਂ ਜਿਹਨੂੰ ਕਹੂੰ ਵੀ ਇਹਦੇ ਨਾਲ ਮੇਰੇ ਫੇਰੇ ਕਰ ਦੇ, ਕਹਿੰਦੀ, ਉਹਦੇ ਨਾਲ ਮੇਰੇ ਫੇਰੇ ਕਰ ਦਿਓ, ਮੈਂ ਵਿਆਹ ਕਰਵਾਉਣਾ ਹੈ। ਕਹਿੰਦਾ ਵੀ ਜਿਹੜਾ ਮਰਜ਼ੀ ਪਤੀ ਬਣਾ ਲਾ, ਤੇਰੇ ਫੇਰੇ ਕਰ ਦਿਆਂਗੇ।
ਉਹਨੇ ਕਹਿੰਦੀ ਇੱਕ ਪਿੱਤਲ ਦਾ ਪਟਾ ਮੰਗਾ ਵੱਡਾ, ਉਹਦੇ ਉੱਤੇ ਲਿਖਤ ਕਰਾਂਗੇ ਵੀ ਪਰੀ ਦਾ ਇੰਦਰ ਦੇ ਖਾੜੇ ਵਿਆਹ ਹੋਇਆ। ਉਹਨੇ ਰਾਜੇ ਤੇ ਹੱਥ ਧਰਤਾ, ਕਹਿੰਦੀ ਜੀ ਮੇਰਾ ਇਹਦੇ ਨਾਲ ਵਿਆਹ ਕਰ ਦਿਓ। ਉਹ ਕਹਿੰਦੇ ਓਹੋ ਪਰੀ ਤੂੰ ਫੁੱਲ ਖਾਣ ਵਾਲੀ। ਲਿਖਤਾਂ ਹੋ ਗਈਆਂ ਪਟੇ ਤੇ, ਗਵਾਹੀ ਪੈ ਗਈ, ਸਭ ਕੁਝ ਹੋ ਗਿਆ, ਫੇਰੇ ਹੋ ਗਏ ਰਾਜੇ ਨਾਲ। ਪਟਾ ਫੜ ਲਿਆ ਤਾਂ ਰਾਜੇ ਨੂੰ ਕਹਿਣ ਲੱਗੀ ਵੀ ਆ ਜਾ, ਮੇਰੀ ਕੁਟੀਆ ਹੈਗੀ, ਮੇਰੇ ਮਾਂ-ਬਾਪ ਤਾਂ ਬਾਹਰ ਗਏ ਹੋਏ ਨੇ। ਆਪਦੇ ਕਮਰੇ 'ਚ ਲੈ ਗਈ ਤੇ ਰਹਿਣ ਬਹਿਣ ਲੱਗ ਗਏ। ਚੰਗੇ ਤੋਂ ਚੰਗਾ ਖਵਾਇਆ ਕਰੇ ਰਾਜੇ ਨੂੰ। ਜਦੋਂ ਖਵਾਇਆ ਕਰੇ, ਕਹਿੰਦੀ ਲਿਆ ਤੇਰੇ ਕੱਪੜੇ ਧੋ ਦਿਆਂ। ਸਾਰੀਆਂ ਛਾਂਪਾਂ, ਤਾਜ, ਬਾਦਸ਼ਾਹ ਦੇ ਕੱਪੜੇ, ਬਾਦਸ਼ਾਹੀ ਤਲਵਾਰ ਆਪਦੇ ਟਰੰਕ 'ਚ ਕਰ ਲਏ। ਰਹਿੰਦੇ ਰਹੇ ਤਾਂ 6 ਮਹੀਨੇ ਰਹਿਣਾ ਸੀ। 3 ਮਹੀਨਿਆਂ ਬਾਅਦ ਉਹ ਮਾਲਕ ਦੀ ਮੇਰੇ ਦੀ ਮਰਜ਼ੀ, ਦਿਨ ਮੁੜੇ ਤਾਂ ਮਹਾਰਾਜ ਦੀ ਮੇਦ ਹੋ ਗਈ। ਕਹਿਣ ਲੱਗੀ ਬਾਦਸ਼ਾਹ ਐਂ ਕਰਕੇ ਆ ਕਹਾਣੀ ਹੋ ਗਈ। ਕਹਿੰਦਾ ਮੇਰੇ ਤਾਂ ਬੱਚਾ ਤੇ ਰੰਗ ਲੱਗ ਗਿਆ, ਬਹੁਤ ਹੀ ਵਧੀਆ ਗੱਲ ਹੋ ਗਈ, ਆਪਾਂ ਚੱਲਾਂਗੇ। ਕਹਿੰਦੀ ਚ ਬਹੁਤ ਅੱਛਾ ਜੀ। ਜਿੱਦੇ ਇੱਕ ਦਿਨ ਰਹਿ ਗਿਆ ਵੀ ਤੜਕੇ ਜਾਣਾ ਹੈ, ਦਿੱਤਾ ਕਿਰਾਇਆ ਰਾਜੇ ਦਾ, ਟਰੰਕ ਪਰਾਂ ਬਾਹਰ ਮਾਰਿਆ ਜਿੰਦਾ ਲਾ ਕੇ, ਸਾਰਾ ਕੁਛ ਆਪਦੇ ਚ ਕਰਕੇ ਪਿੱਪਲ ਕੋਲੇ ਆ ਗਈ ਜਨਾਨੇ ਕੱਪੜੇ ਪਾ ਕੇ, ਮਰਦਾਮੇ ਕੱਪੜੇ ਪਾ ਕੇ, ਬੰਦਿਆਂ ਵਾਲਾ ਸੂਟ ਪਾ ਲਿਆ। ਹੁਣ ਰਾਜਾ ਉੱਥੇ ਆਉਂਦਾ, ਕਹਿੰਦਾ ਉਹ ਕੀ ਗੱਲ ਹੋ ਗਈ? ਉਹ ਮੈਂ ਇੱਥੇ ਕਹਿੰਦਾ ਵਿਆਹ ਕਰਵਾਇਆ ਸੀ ਪਰੀ ਨਾਲ, ਉਹ ਮੇਰਾ ਸਾਰਾ ਕੁਛ ਲੈ ਗਈ, ਮੈਨੂੰ ਛੱਡ ਕੇ ਭੱਜ ਗਈ। ਤਾਂ ਰਾਜਾ ਕਮਲਾ ਹੋ ਗਿਆ। ਕਹਿੰਦਾ ਤੂੰ ਭਲਿਆ ਮਾਨਸਾ ਮੈਨੂੰ ਤਾਂ ਆਪਣੇ ਦੇਸ਼ ਪਹੁੰਚਾ। ਪਰੀ ਭੱਜ ਗਈ ਤਾਂ ਤੇਰੀ ਭੱਜੀ, ਮੇਰੀ ਤਾਂ ਨਹੀਂ ਭੱਜੀ। ਤੂੰ ਮੈਨੂੰ ਤਾਂ ਪਹੁੰਚਾ ਦੇ ਉੱਥੇ, ਮੈਂ ਇੱਥੇ ਰੁਲਦਾ ਫਿਰਦਾ। ਆ ਗਏ ਜੀ। ਰਾਜੇ ਨੇ ਤਾਂ ਹਟ ਗਿਆ ਕਚਹਿਰੀ ਕਚੂਰੀ ਲਾਉਣ ਉਹਦੇ ਹੇਰ ਵਿੱਚ, ਹਾਏ ਪਰੀ ਹਾਏ ਪਰੀ ਹਾਏ ਪਰੀ ਕਰੀ ਜਾਇਆ। ਉਹ ਤਾਂ ਜੀ ਆਪਣੇ ਮੰਦਿਰ 'ਚ ਵੜ ਗਈ, ਚੱਲ ਪਿਆ ਕੰਮ। ਜੋਗਣ ਨੂੰ ਕਹਿਣ ਲੱਗੀ, ਕਹਿੰਦੀ ਮਾਂ, ਕਹਿੰਦੀ ਮੈਂ ਨਾ ਐਂ ਕਰਕੇ ਮਹਾਰਾਜ ਦੀ ਮੇਦ ਹੋ ਗਈ, ਮੈਂ ਉੱਥੇ ਦੇ ਨਾਲ ਸ਼ਾਦੀ ਕਰਾ ਲਈ ਸੀ। ਉਹ ਕਹਿੰਦੀ ਬੱਚੇ ਨੂੰ ਜਨਮ ਅਸੀਂ ਦਵਾਵਾਂਗੀਆਂ। ਜਿਸ ਵਕਤ ਵਕਤ ਆਇਆ ਜੀ, ਸੁਰਗ ਸਿੰਘ ਦੀ ਲੰਘੀਆਂ, ਬੱਚੇ ਨੂੰ ਜਨਮ ਦਵਾਤਾ। ਤਾਂ ਬੱਚਾ ਹੌਲੀ ਹੌਲੀ ਜਾਪੇ ਚੋਂ ਨਿਕਲ ਗਈ, ਬੱਚਾ ਤਕੜਾ ਹੋ ਗਿਆ। ਬੱਚੇ ਨੂੰ ਪੜ੍ਹਾਉਣ, ਬੱਚਾ 5 4 5 ਸਾਲ ਦਾ ਹੋ ਗਿਆ, ਬੱਚੇ ਨੂੰ ਪੜ੍ਹਾਉਣ ਲੱਗ ਗਈ। ਇੱਕ ਬਹੁਤ ਵੱਡਾ ਬੁੱਤ ਬਣਾ ਲਿਆ ਲੀਰਾਂ ਦਾ, ਉਹਦਾ ਬਾਦਸ਼ਾਹ ਬਣਾ ਲਿਆ। ਬੱਚੇ ਨੂੰ ਕਿਹਾ ਕਰੇ ਵੀ ਇਹਦੇ ਪੈਰੀਂ ਹੱਥ ਲਾ, ਤੇਰਾ ਪਿਤਾ ਜੀ ਸਤਿ ਸ੍ਰੀ ਅਕਾਲ ਬੁਲਾ। ਜਦੋਂ 6 ਸਾਲ ਲੰਘ ਗਏ, ਬੱਚਾ 6 ਸਾਲ ਦਾ ਹੋ ਗਿਆ, ਉਹਨੇ ਕਿਹਾ ਵੀ ਇਹ ਰਾਜੇ ਮੂਰਖ ਨੂੰ ਪਤਾ ਹੀ ਨਹੀਂ ਲੱਗਿਆ। ਤਾਂ ਫਿਰ ਆਟਾ ਪੀਹਣ ਲੱਗ ਗਈ, ਬਹੁਤ ਆਟਾ ਪੀਹਿਆ। ਦੂਏ ਦਿਨ ਚੋਪਦਾਰ ਗਿਆ, ਕਹਿੰਦਾ ਰਾਣੀ ਕੋਈ ਚਾਹੀਦਾ? ਕਹਿੰਦੀ ਹਾਂਜੀ। ਕਹਿੰਦੀ ਅੱਧਾ ਟੀਨ ਘਿਓ ਦਾ। ਬਾਦਸ਼ਾਹ ਨੂੰ ਦੱਸਿਆ, ਕਹਿੰਦਾ ਪਹੁੰਚਾ ਦਿਓ। ਦੂਜੇ ਦਿਨ ਕਿਹਾ, ਕਹਿੰਦਾ ਰਾਣੀ ਕੋਈ ਚਾਹੀਦੀ ਹੈ? ਕਹਿੰਦੀ ਹਾਂ ਜੀ। ਕਹਿੰਦੀ ਮਣ ਪੱਕੀ ਸ਼ੱਕਰ। ਰੋਟੀਆਂ ਪਕਾਉਣ ਲੱਗ ਗਈ। ਰੋਟੀਆਂ ਪਕਾ ਪਕਾ ਫਿਰ ਬਹੁਤ ਜ਼ਿਆਦਾ ਚੂਰਮਾ ਕੁੱਟ ਲਿਆ। ਕਈ ਪ੍ਰਾਂਤਾਂ ਚੂਰਮੇ ਦੀਆਂ ਕੁੱਟ ਕੇ ਰਾਤ ਨੂੰ ਕੋਠੇ ਤੇ ਖੰਡਿਆਤੀਆਂ।
ਤੜਕੇ ਨੂੰ ਸਾਰੇ ਕੋਠੇ ਭਰ ਗਏ ਜਾਨਵਰਾਂ ਦੇ ਨਾਲ। ਜਦੋਂ ਭਰ ਗਏ, ਲੋਕਾਂ ਨੇ ਦੱਸਿਆ ਵੀ ਰਾਜਾ, ਤੇਰੀ ਤਾਂ ਰਾਣੀ ਮਰ ਗਈ ਰਾਤ, ਤਾਂ ਗਿਲਝਾਂ ਹੀ ਗਿਲਝਾਂ ਬੈਠੀਆਂ ਨੇ, ਇੱਲਾਂ ਗਿਲਝਾਂ ਕੌਣ। ਤਾਂ ਅਹਿਲਕਾਰ ਸਾਰਾ ਸ਼ਹਿਰ ਜਦੋਂ ਗਏ, ਜਦੋਂ ਬਾਰ ਖੋਲ੍ਹਿਆ ਰਾਜੇ ਨੇ, ਜਿੰਦਾ ਖੋਲ੍ਹਿਆ ਜੇਲ੍ਹ ਦਾ, ਦੇਖਿਆ ਤਾਂ ਗਾਹਾਂ ਮੁੰਡਾ ਖੇਡਦਾ ਹੈ। ਤਾਂ ਰਾਜੇ ਨੇ ਤਲਵਾਰ ਖਿੱਚ ਲਈ, ਉਹਨੇ ਵੀ ਭੱਜ ਕੇ ਚੱਕ ਲਈ ਰਾਜੇ ਵਾਲੀ, ਉਹਨੇ ਵੀ ਖਿੱਚ ਲਈ। ਉਹ ਵਜ਼ੀਰ ਨੂੰ ਕਹਿਣ ਲੱਗੇ ਵੀ ਸਾਡਾ ਤੀਵੀਂ ਪੁਰਸ਼ ਦਾ ਝਗੜਾ, ਤੁਸੀਂ ਕਿਸੇ ਨੇ ਵਿੱਚ ਨਹੀਂ ਆਉਣਾ। ਹੁਣ ਸਾਡਾ ਫੈਸਲਾ ਨਿਬੜ ਲੈਣ ਦਿਓ। ਰਾਜੇ ਨੂੰ ਕਹਿਣ ਲੱਗੀ ਵੀ ਇੱਥੇ ਖੜ੍ਹ ਜਾ। ਵਜ਼ੀਰ ਕਹਿੰਦਾ, ਬਾਦਸ਼ਾਹ, ਗੱਲ ਸੁਣ ਲੈ ਰਾਣੀ ਦੀ, ਗੱਲ ਸੁਣੀ ਨਹੀਂ, ਧੱਕਾ ਨਹੀਂ ਕਰੀਦਾ ਹੁੰਦਾ। ਕਹਿੰਦਾ, ਬੈਠ। ਮੁੰਡੇ ਕੰਨੀ ਹੱਥ ਕਰਕੇ ਕਹਿੰਦਾ, ਆਹ ਕਿਹਦਾ ਪੁੱਤਰ ਹੈ? ਕਹਿੰਦੀ, ਤੇਰਾ। ਕਦੋਂ? ਕਹਿੰਦੀ, ਪਲੰਘ ਤੇ ਬਹਿ ਜਾ, ਪਲੰਘ ਤੇ। ਰਾਜਾ ਪਲੰਘ ਤੇ ਬਹਾ ਲਿਆ, ਟਰੰਕ ਚੱਕ ਲਈ। ਅਹਿਲਕਾਰ ਵਜ਼ੀਰ ਸੱਦ ਲਏ। ਕਹਿੰਦੀ, ਆਹ ਕਿਰਪਾਨ ਕਿਹਦੀ ਆ? ਕਹਿੰਦੇ, ਬਾਦਸ਼ਾਹ ਦੀ। ਆਹ ਤਾਜ ਕਿਹਦਾ? ਕਹਿੰਦੇ, ਬਾਦਸ਼ਾਹ ਦਾ। ਆਹ ਛਾਪਾਂ ਕਿਹਦੀਆਂ ਨੇ? ਕਹਿੰਦੇ, ਬਾਦਸ਼ਾਹ ਦੀਆਂ। ਆਹ ਕਹਿੰਦੀ, ਪੁਸ਼ਾਕਾਂ ਕਿਹਦੀਆਂ ਨੇ? ਕਹਿੰਦੇ, ਬਾਦਸ਼ਾਹ ਦੀਆਂ। ਰਾਣੀ, ਇਹ ਤੈਂ ਬੜਾ ਕੰਮ ਕਰਿਆ, ਕਦੋਂ ਲਈਆਂ? ਕਹਿੰਦੀ, ਪਿੱਤਲ ਦਾ ਪਟਾ ਦਿਖਾਇਆ ਵਜ਼ੀਰ ਨੂੰ, ਕਹਿੰਦੀ, ਆਹ ਪੜ੍ਹ ਕੇ ਸੁਣਾ ਦੇ, ਵਿਆਹ ਕਿਹਦੇ ਨਾਲ ਕਰਾਇਆ ਸੀ ਇੰਦਰ ਦੀ ਪੁਰੀ 'ਚ? ਕਹਿੰਦਾ, ਵਜ਼ੀਰ, ਤੁਸੀਂ ਤਾਂ ਇੰਦਰ ਦੀ ਪੁਰੀ 'ਚ ਵਿਆਹ ਕਰਵਾਈ ਬੈਠੇ ਹੋ, ਉੱਥੇ ਕਮਰੇ 'ਚ ਰਹੇ ਹੋ ਤੁਸੀਂ, ਪੁੱਤਰ ਸੋਡਾ ਹੈ। ਉੱਥੇ ਫਿਰ ਕਹਿਣ ਲੱਗਾ ਵੀ ਰਾਣੀ, ਤੂੰ ਜਿੱਤ ਗਈ, ਮੈਂ ਹਾਰ ਗਿਆ, ਮੰਗ ਜੋ ਕੁਛ ਮੰਗਦੀ ਹੈ। ਕਹਿੰਦੀ, ਹੁਣ ਤੈਨੂੰ ਇਹ ਡੰਡ ਹੈ, ਤੂੰ ਮੇਰੇ ਮਹਿਲਾਂ ਤੋਂ ਬਾਹਰ ਨਹੀਂ ਜਾ ਸਕਦਾ, ਗੱਦੀ ਲਾਇਆ ਕਰ, ਮੇਰੇ ਮਹਿਲਾਂ 'ਚ ਆਇਆ ਕਰ। ਉੱਥੇ ਫਿਰ ਰਾਣੀ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ।
ਬੜੀ ਘੈਂਟ
ਬਹੁਤ ਸੋਹਣੀ ਸੀ, ਬਹੁਤ ਸੋਹਣੀ ਸੀ। <laughs> ਜਿਹਦਾ ਪੁੱਛਦੇ ਸੀ, ਇਹ ਤਾਂ ਬਹੁਤ ਸੋਹਣੀ ਸੀ। ਹੈਂ? ਇਹ ਤਾਂ ਬਹੁਤ ਸੋਹਣੀ ਸੀ।